ਦੇਖੋ ਜੀ ਇਹ ਰਿਸ਼ਪਾਲ ਸਿੰਘ ਸੇਵਾਦਾਰਾ ਡੇਰਾ ਸਚਾ ਸਦਾ ਬਹੁਤ ਹੀ ਸੋਲਜਿਆ ਆ ਬੰਦਾ ਤਾਂ ਇਹਦੀ ਡੈਥ ਹੋਈ ਹੈ ਕੱਲ ਢਿੱਲਾ ਹੋ ਗਿਆ ਸੀਗਾ ਸੁਬਾਹ ਅੱਜ ਡੈਥ ਹੋ ਗਈ ਹੈ ਤਾਂ ਪਰਿਵਾਰ ਨੇ ਫੈਸਲਾ ਕੀਤਾ ਕਿ ਸ਼ਰੀਰਦਾਨ ਜਿਹੜਾ ਉਹ ਕੀਤਾ ਜਾਊਗਾ ਡਾਕਟਰੀ ਪੂਜਾ ਮਾਤਰਾ ਸ਼ਰੀਰਦਾਨ ਕੀਤਾ ਜਾਊਗਾ ਜਿਵੇਂ ਬੱਚੇ ਡਾਕਟਰ ਬਣਦੇ ਆ ਉਹ ਰਿਸਰਚ ਵਗੈਰਾ ਹੁੰਦੀ ਆ ਤਾਂ ਮੁੱਖੀ ਸ਼ਰੀਰਤੀ ਹੋ ਜੂਗੀ ਤਾਂ ਡੇਰਾ ਸਚਾ ਸਦਾ ਤੇ ਜਿਹੜੇ ਆਪਣੇ ਸੰਤ ਸਾਡੇ ਯੂਰ ਪਿਤਾ ਜੀ ਸਾਂਪੇ ਡਾਕਟਰ ਕੁਮਿਤਰਾਮ ਸਿੰਘ ਜੀ ਇਨਸਾਂ ਉਹਨਾਂ ਦੀ ਪ੍ਰੇਰਣਾ ਹੈ ਕਿ ਭਾ ਜਿਹੜਾ ਸਰੀਰਦਾਨ ਹੈ ਉਹਦੇ ਨਾਲ ਬੱਚਿਆਂ ਨੂੰ ਜਿਹੜੀ ਡਾਕਟਰੀ ਜਿਹਨੇ ਖੋਜਾਂ ਕਰਨ ਲਈ ਮੌਕਾ ਮਿਲੂਗਾ ਪਰਿਵਾਰ ਨੇ ਫੈਸਲਾ ਕੀਤਾ ਤਾਂ ਉਹ ਸਰੀਰਦਾਨ ਅੱਜ ਕੀਤਾ ਜਾ ਰਿਹਾ ਰੋਸ਼ਪਾਲ ਸਿੰਘ ਦਾ ਕੋੜਪੂਰੇ ਬਲਾਕ ਦੇ ਵਿੱਚ ਕੋੜਪੂਰੇ ਬਲਾਕ ਦਾ 14ਵਾਂ ਸਰੀਰਦਾਨਾ ਜੀ ਤੇ ਜਿਹੜਾ ਪਿੰਡ ਸੰਧਮਾ ਹੈ ਈ ਕੋੜਕੋੜ ਜਿਲ੍ਹੇ ਦਾ ਪਿੰਡ ਸੰਧਮਾ ਬਲਾਕ ਕੋੜਪੂਰੇ ਦਾ ਇਹਦਾ ਦੂਜਾ ਸਰੀਰਦਾਨ ਹੋ ਰਿਹਾ ਪਿੰਡ ਦੇ ਵਿੱਚੋਂ ਸੰਗਤ ਦਾ ਬਹੁਤ ਵੱਡਾ ਉਪਰਾਲਾ ਹੈ ਦਾ ਦੁੱਖ ਦੀ ਘੜੀ ਬਹੁਤ ਵੱਡੀ ਹੁੰਦੀ ਹੈ ਪਰਿਵਾਰ ਲਈ ਬਹੁਤ ਦੁੱਖ ਦੀ ਘੜੀ ਹੈ ਇਹੋ ਜਿਹੇ ਮੌਕੇ ਤੇ ਤੋ ਜਿਹੜੀਆਂ ਪੁਰਾਣੀਆਂ ਰੀਤੀ ਰਿਵਾਜ ਆ ਉਹਨਾਂ ਨੂੰ ਛੱਡ ਕੇ ਪਰਿਵਾਰ ਨੇ ਬਹੁਤ ਵੱਡਾ ਹੌਸਲਾ ਕੀਤਾ ਹੈ ਬਹੁਤ ਵੱਡੇ ਇਹ ਇੱਕ ਨਵੀਂ ਲੀਹ ਦੀ ਗੱਲ ਹੁੰਦੀ ਹੈ ਤਾਂ ਇਸ ਕਰਕੇ ਪਰਿਵਾਰ ਦਾ ਬਹੁਤ ਵੱਡਾ ਹੈ ਅਸੀਂ ਇਹਦਾ ਯੋਗਦਾਨ ਬਹੁਤ ਵੱਡਾ ਹੈ ਹੌਸਲਾ ਬਹੁਤ ਵੱਡਾ ਹੈ ਅਸੀਂ ਵੀ ਧੰਨਵਾਦ ਕਰਦੇ ਆ ਧੰਨਵਾਦ ਕਰਨ ਦਾ ਸ਼ਬਦ ਤਾਂ ਕੋਈ ਹੈ ਨਹੀਂ ਕਿਉਂਕਿ ਬਹੁਤ ਦਿਲ ਤੇ ਬਹੁਤ ਪੱਥਰ ਰੱਖਣਾ ਪੈਂਦਾ ਜਦੋਂ ਸਰੀਰਦਾਨ ਕਰਨਾ ਪੈਂਦਾ ਤਾਂ ਇਹ ਅਯੂਰ ਮਹਾਰਾਜ ਦੀ ਪ੍ਰੇਰਣਾ ਹੀ ਹੈ ਉਸੇ ਕਰਕੇ ਸਾਰਾ ਕੁਝ ਇਹ ਕਰ ਰਹੇ ਆ ਸਰੀਰਦਾਨ ਦੀ ਗੱਲ ਦਿੱਤੀ ਹੈ ਤਾਂ ਕਿਹੜੇ ਮੈਂ ਗੱਲ ਆਏ ਜਿਹੜੇ ਸਾਰੇ ਮੈਡੀਕਲ ਜਿਹੜਾ ਹੈਗਾ ਜੀ ਇਹ ਸ਼ਾਰਦਾ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਪਾਸੇ ਜਾ ਰਿਹਾ ਹੈ ਬਾਕੀ ਜਿਹੜੇ ਪੇਪਰ ਵਗੈਰਾ ਹੈਗੇ ਉਹਨਾਂ ਕੋਲੇ ਹੈ ਤਿਆਰ ਉਹ ਸਾਰਾ ਤੁਹਾਨੂੰ ਨੇਮ ਜਿਹੜਾ ਤੁਹਾਨੂੰ ਪੇਪਰ ਵਗੈਰਾ ਦੱਸ ਦਿੰਦੇ ਆ ਤੁਹਾਨੂੰ ਦਨ ਸਭ ਕੁਝ ਤਿਆਰ ਸੋ ਅ ਪ੍ਰਮੇਸ਼ ਪਾਲ ਸਿੰਘ ਜੀ ਸੱਚੇ ਨਾਮਰ ਸੇਵਾਦਾਰ ਜੋ ਕਿ ਲੰਬੇ ਸਮੇਂ ਤੋਂ ਡੇਰਾ ਸੱਚਾ ਸਾਡੇ ਨਾਲ ਜੁੜੇ ਹੋਏ ਸੀ ਔਰ ਬਹੁਤ ਵਧੀਆ ਤਗ ਨਾਲ ਕੋਈ ਵੀ ਸੇਵਾ ਸੀ ਪਮੇ ਤਨ ਦੀ ਮੰਨ ਦੀ ਤਨ ਦੀ ਸੇਵਾ ਨੂੰ ਨਿਭਾਈ ਔਰ ਸਵਿਰੀ ਉਹ ਆਪਣੀ ਜੋ ਸਵਸਾਰੂਪੀ ਪੁੰਜੀ ਜਿਹੜੀ ਪੂਰੀ ਕਰ ਚੁੱਕੀ ਹੈ ਔਰ ਉਹਨਾਂ ਦੀ ਜੋ ਉਹਨਾਂ ਨੇ ਡੇਰਾ ਸੱਚਾ ਸੋਦਾ ਫਾਰਮ ਭਰਿਆ ਹੋਇਆ ਸੀ ਕਿ ਮਰਨ ਤੱਕ ਸ੍ਰੀ ਦਾਨ ਕਰਨ ਦਾ ਜੋ ਡੇਰਾ ਸੱਚਾ ਸੋਦਾ ਵਾਲੇ 170 ਮਾਨਤਾ ਪ੍ਰਾਈਦੇ ਕੰਮ ਕੀਤੇ ਜਾ ਰਹੇ ਨੇ ਤਾਂ ਉਹਨਾਂ ਦੇ ਤਹਿਤ ਉਹਨਾਂ ਵੱਲੋਂ ਪਰਿਵਾਰ ਵੱਲੋਂ ਸਮੂਹ ਪਰਿਵਾਰ ਵੱਲੋਂ ਉਹਨਾਂ ਦੀ ਇੱਛਾ ਦੇ ਮੁਤਾਬਕ ਉਹਨਾਂ ਦਾ ਸ੍ਰੀ ਦਾਨ ਕੀਤਾ ਜਾ ਰਿਹਾ ਔਰ ਉਹਨਾਂ ਦੀ ਜਿਹੜੀ ਬੋਡੀ ਹੈ ਸ਼ਰਦਾ ਯੂਨੀਵਰਸਿਟੀ ਗੇਟਨ ਵਿਦਆ ਜੋ ਪੀਜੀ ਜਾ ਰਹੀ ਹੈ ਔਰ ਜਾਣਦੇ ਹੋਏ ਵੀ ਆਪਣੇ ਲਈ ਸਵਾਸਾਂ ਨੂੰ ਇੱਕ ਜਿਹੜੀ ਪੂੰਜੀ ਹੈ ਔਰ ਪੂਰਾ ਸਰੀਰ ਮਾਨੋਤਾ ਤੇ ਲਿਖੀ ਲੱਗਦਾ ਹੈ ਪਰਵਾਰ ਦੀ ਗੱਲ ਕੀਤੀ ਜਾਵੇ ਸਾਡੇ ਨਾਲ ਸੱਚਾ ਸੱਜਣਾ ਜੇਕਰ ਆ ਪਿਛਲੇ 25 30 ਸਾਲ ਤੋਂ ਪੂਰਾ ਪਰਵਾਰ ਜਿਹੜਾ ਜੁੜਿਆ ਸੀ ਤੇਰਾ ਸੱਚਾ ਸੱਜਣਾ